ਅਲੀਸ਼ੇਰ ਵਾਲਿਆਂ ਦਾ ਕੱਪੜਾ ਸ਼ੋਰੂਮ ਆਪਣਾ ਥਾਣਾ ਰੋਡ ਤੇ ਹੈ ਜੀ, ਭੀਖੀ ਦੇ ਵਿੱਚ। ਬਹੁਤ ਸੋਹਣੀ ਸੇਲ ਲਗਾਈ ਹੈ ਜੀ ਸਾਰੇ ਸੂਟਾਂ ਦੇ। ਸ਼ਾਪ ਤੇ ਤੁਸੀਂ ਵਿਜ਼ਿਟ ਕਰੋ ਜੀ, ਆਨਲਾਈਨ ਆਰਡਰ ਬੁੱਕ ਕਰੀ ਚੱਲੋ। ਸਾਡੀ ਰੀਲਾਂ ਦੇਖੋ ਜੀ ਔਰ ਮਾਰਕੀਟ ਦੇ ਰੇਟ ਦੇਖੋ। ਟੋਟਲੀ ਬ੍ਰਾਂਡ ਕੱਪੜੇ ਦੀ ਸੇਲ ਹੈ ਸਾਡੇ ਕੋਲ। ਗਰਮੀ ਵਾਲਾ ਸੂਟ ਆ ਦੇਖੋ ਜੀ, ਬਹੁਤ ਸ਼ਾਨਦਾਰ ਡਿਜੀਟਲ ਪ੍ਰਿੰਟ ਹੈ ਇਹ। ਸਾਰਾ ਪੇਂਟ ਦੀ ਤਰ੍ਹਾਂ ਲੱਗਦਾ, ਡਿਜੀਟਲ ਪ੍ਰਿੰਟ ਆ। ਫਰੰਟ ਆ ਗਿਆ ਜੀ, ਆ ਬਾਹਾਂ ਆਉਣਗੀਆਂ ਜੀ ਦੀਆਂ ਤੇ ਬੈਕ ਤੇ ਪ੍ਰਿੰਟ ਹੈ। ਪਲੇਨ ਸਲਵਾਰ ਆਊਗੀ ਜੀ ਤਿੰਨ ਮੀਟਰ, ਸਲਵਾਰ ਪਲੇਨ ਆਊ ਤਿੰਨ ਮੀਟਰ। ਬਹੁਤ ਸੋਹਣੇ ਸੋਹਣੇ ਪ੍ਰਿੰਟ ਸੂਟ ਨੇ ਜੀ, ਮਤਲਬ ਟੋਟਲੀ ਸਾਰੇ ਕੱਪੜਿਆਂ ਸੇਲ ਹੈ ਜੀ। ਦੁਪੱਟਾ ਪਿਓਰ ਦਾ ਜਿਹੜਾ ਆਪਾਂ ਦੋ ਸੌ ਰੁਪਏ ਲੈਂਦੇ ਹਾਂ ਜੀ ਦੁਪੱਟਾ ਉਹ। ਤੇ ਰੰਗ ਆਉਣਗੇ, ਚਾਰ ਪੰਜ ਰੰਗ ਨੇ ਜੀ। ਨੀਚੇ ਦੇਖੋ ਮਸਟਰਡ ਕਲਰ ਹੈ ਜੀ। ਨੈਕਸਟ ਆਊਗਾ ਦੇਖੋ ਜੀ ਮਾਊਸ ਕਲਰ ਇਹਦੇ ਵਿੱਚ। ਬਹੁਤ ਸੋਹਣੇ ਸੂਟ ਨੇ ਜੀ। ਮਤਲਬ ਤੁਸੀਂ ਐ ਲਾ ਲਓ ਜੀ, ਸਾਰੀ ਕੰਪਨੀਆਂ ਦੇ ਕੱਪੜੇ ਸੇਲ ਵਾਲੇ ਜੀ, ਰਸੀਆ ਬ੍ਰਾਂਡ ਦੀ ਜੀ, ਕੇਕੇ ਟੈਕਸ ਦੀ ਜੀ, ਰਾਮ ਟੈਕਸ ਦੀ ਜੀ, ਸਾਈਬਾ ਦੀ, ਸਾਰੇ ਕੱਲੀ ਕੰਪਨੀਆਂ ਦਾ। ਆਪਣੀ ਦੁਕਾਨ ਤੇ ਇੱਕ ਵੀ ਸੂਟ ਇਹੋ ਜਿਹਾ ਨਹੀਂ ਮਿਲੂਗਾ ਜਿਹੜਾ ਨਾਨ ਬ੍ਰਾਂਡ ਹੋਊਗਾ। ਕੱਲੀ ਕੱਲੀ ਕੰਪਨੀ ਦਾ ਕੱਪੜਾ ਆਪਣੀ ਦੁਕਾਨ ਤੇ ਮਿਲੂਗਾ ਜੀ, ਸਾਰੇ ਇੱਕ ਛੱਤ ਥੱਲੇ। ਤੁਸੀਂ ਸਾਡੇ ਲਈ ਵਿਜ਼ਿਟ ਕਰੋ ਜੀ, ਸਾਡੀ ਰੀਲਾਂ ਦੇਖੋ, ਵੀਡੀਓ ਦੇਖੋ, ਪੇਜ ਨੂੰ ਫੋਲੋ ਕਰ ਲਓ ਜੀ, ਆਨਲਾਈਨ ਆਰਡਰ ਬੁੱਕ ਕਰ ਲਓ ਜੀ। ਆਹ ਸਾਰੇ ਸੂਟ ਤੁਸੀਂ ਐ ਲਾ ਲਓ ਜੀ, ਇਹ ਮਾਰਕੀਟ ਦੇ ਵਿੱਚ ਨੌ ਸੌ ਹਜ਼ਾਰ ਰੁਪਏ ਸੇਲ ਕਰ ਰਹੇ ਨੇ। ਤੁਹਾਨੂੰ ਆਪਣੀ ਦੁਕਾਨ ਤੇ ਸਿਰਫ ਛੇ ਸੌ ਪੰਜਾਹ ਰੁਪਏ ਦਾ ਸੂਟ ਮਿਲੂਗਾ ਜੀ। ਜਿਹੜੇ ਭੈਣਾਂ ਨੇ ਘਰੇ ਬੈਠੇ ਨੇ ਮੰਗਾਉਣਾ ਜੀ, ਉਹਨਾਂ ਨੂੰ ਵੀ ਅਸੀਂ ਸ਼ਿਪਿੰਗ ਫ੍ਰੀ ਕਰਾਂਗੇ। ਮਤਲਬ ਛੇ ਸੌ ਪੰਜਾਹ ਰੁਪਏ ਤੁਸੀਂ ਸਾਨੂੰ ਗੂਗਲ ਪੇ, ਪੇਟੀਐਮ ਕਰ ਰਹੇ ਨੇ, ਤੁਹਾਡੇ ਸੂਟ ਘਰੇ ਪਹੁੰਚ ਜੂਗਾ ਜੀ। ਪੇਮੈਂਟ ਇਹਨਾਂ ਦੀ ਪਹਿਲਾਂ ਕਰੋਗੇ ਤਾਂ ਸ਼ਿਪਿੰਗ ਫ੍ਰੀ ਹੈ ਜੀ। ਜੇ ਤੁਸੀਂ ਘਰੇ ਆਏ ਤੇ ਪੈਸੇ ਦੇ ਰਹੇ ਤਾਂ ਸੌ ਰੁਪਏ ਲੱਗੂਗਾ ਜੀ ਐਕਸਟਰਾ। ਪਹਿਲਾਂ ਕਰੋਗੇ, ਭੇਜਣ ਦਾ ਖਰਚਾ ਫ੍ਰੀ ਹੈ ਜੀ, ਘਰੇ ਆਏ ਤੇ ਸੌ ਰੁਪਏ ਜੀ।